ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਠੀਕ ਠਾਕ ਹੋਵੋਗੇ ਆਪਣੇ ਘਰਾਂ ਦੇ ਵਿੱਚ। ਹਾਂਜੀ ਦੋਸਤੋ, ਅੱਜ ਆਪਾਂ ਬਣਾਵਾਂਗੇ ਤੰਦੂਰ ਤੇ ਪਿਆਜ਼ ਵਾਲੀਆਂ ਰੋਟੀਆਂ। ਤੇ ਸਭ ਤੋਂ ਪਹਿਲਾਂ ਆਪਾਂ ਦੇਖੋ ਪਿਆਜ਼ ਬਰੀਕ ਬਰੀਕ ਕੱਟ ਲਏ ਨੇ ਤੇ ਹਵਾ ਬਹੁਤ ਚੱਲ ਰਹੀ ਸੀਗੀ, ਮੈਂ ਛੱਤ 'ਤੇ ਬਣਾ ਰਹੀ ਹਾਂ ਤੇ ਉਸ ਦੇ ਵਿੱਚ ਨਮਕ, ਮਿਰਚ ਤੇ ਧਨੀਆ ਪਾਊਡਰ ਆਪਾਂ ਇਸ ਦੇ ਵਿੱਚ ਐਡ ਕਰ ਦਿੱਤਾ ਹੈ ਪਿਆਜ਼ਾਂ ਦੇ ਵਿੱਚ। ਬਾਕੀ ਤੁਸੀਂ ਆਪਣੀ ਪਸੰਦ ਦੇ ਹੋਰ ਵੀ ਮਸਾਲੇ ਐਡ ਕਰ ਸਕਦੇ ਹੋ, ਜਿਵੇਂ ਅਮਚੂਰ ਪਾਊਡਰ ਜਾਂ ਕੋਈ ਹੋਰ ਮਸਾਲਾ ਵੀ ਐਡ ਕਰ ਸਕਦੇ ਹੋ। ਤੇ ਇੱਧਰ ਆਟਾ ਆਪਾਂ ਗੁੰਨ ਲਿਆ ਸੀ, ਜਿਹੜਾ ਨਾਰਮਲ ਡੇਲੀ ਗੁੰਨਦੇ ਹੁੰਦੇ ਉਸ ਤਰ੍ਹਾਂ ਦੇ ਨਾਲ ਹੀ ਗੁੰਨਣਾ ਵਾ। ਤੇ ਹੁਣ ਮੈਂ ਸਭ ਤੋਂ ਪਹਿਲਾਂ ਪੇੜੇ ਕਰਕੇ ਰੱਖ ਲੂੰਗੀ। ਪੇੜੇ ਆਪਾਂ ਮੀਡੀਅਮ ਜਿਹਾ ਕਰਦੇ ਕਰਾਂਗੇ, ਨਾ ਹੀ ਜ਼ਿਆਦਾ ਵੱਡੇ ਤੇ ਨਾ ਹੀ ਜ਼ਿਆਦਾ ਛੋਟੇ, ਕਿਉਂਕਿ ਤੰਦੂਰ ਆਪਣਾ ਤਪਿਆ ਪਿਆ ਵਾ ਤੇ ਅਗਰ ਪੇੜੇ ਕਰੇ ਹੋਣਗੇ ਤਾਂ ਨਾਲ ਦੀ ਨਾਲ ਆਪਾਂ ਰੋਟੀ ਜਿਹੜੀ ਤੰਦੂਰ ਦੇ ਵਿੱਚ ਲਾਈ ਜਾਵਾਂਗੇ। ਹਾਂਜੀ ਦੇਖੋ, ਆਪਾਂ ਕਾਫੀ ਸਾਰੇ ਜਿਹੜੇ ਪੇੜੇ ਆ ਕਰ ਲਏ ਨੇ ਤੇ ਮੈਂ ਕੋਲੇ ਸੁੱਕਾ ਆਟਾ ਵੀ ਰੱਖ ਲਿਆ ਤੇ ਨਾਲ ਇੱਕ ਜੱਗ ਦੇ ਵਿੱਚ ਪਾਣੀ ਵੀ ਰੱਖ ਲਿਆ ਵਾ, ਕਿਉਂਕਿ ਮੈਂ ਹਲੇ ਨਵੀਆਂ ਨਵੀਆਂ ਰੋਟੀਆਂ ਤੰਦੂਰ ਦੇ ਵਿੱਚ ਲਾਉਣ ਲੱਗੀ, ਮੈਨੂੰ ਜ਼ਿਆਦਾ ਹਿਸਾਬ ਜਿਹਾ ਨਹੀਂ ਆਉਂਦਾ, ਤਾਂ ਕਰਕੇ ਮੈਂ ਸੁੱਕੇ ਆਟੇ ਦਾ ਹੱਥ ਲਾ ਕੇ ਰੋਟੀ ਨੂੰ ਥੱਪਦੀ ਹੁੰਦੀ ਇੱਕ ਵਾਰ। ਸਭ ਤੋਂ ਪਹਿਲਾਂ ਮੈਂ ਇਸ ਤਰ੍ਹਾਂ ਹੀ ਟਰਾਈ ਕਰੂੰਗੀ ਵੀ ਇਸ ਤਰ੍ਹਾਂ ਦੇ ਨਾਲ ਜੇ ਪਿਆਜ਼ ਰੋਟੀ ਦੇ ਨਾਲ ਲੱਗ ਜਾਣ ਤੇ ਇਸ ਤਰ੍ਹਾਂ ਮੈਂ ਤੰਦੂਰ ਦੇ ਵਿੱਚ ਇੱਕ ਰੋਟੀ ਇਸ ਤਰ੍ਹਾਂ ਲਾ ਕੇ ਦੇਖੂੰਗੀ। ਪਰ ਮੈਨੂੰ ਲੱਗ ਰਿਹਾ ਸੀ ਇਸ ਤਰ੍ਹਾਂ ਦੇ ਨਾਲ ਪਿਆਜ਼ ਆ ਜਿਹੜੇ ਰੋਟੀ ਦੇ ਨਾਲ ਘੱਟ ਲੱਗ ਰਹੇ ਨੇ। ਤੇ ਫਿਰ ਮੇਰੇ ਹਸਬੈਂਡ ਕਹਿੰਦੇ ਵੀ ਤੂੰ ਇਸ ਤਰ੍ਹਾਂ ਰਹਿਣ ਦੇ, ਤੂੰ ਪੇੜੇ ਦੇ ਵਿੱਚ ਹੀ ਪਿਆਜ਼ ਪਾ ਕੇ ਲਾਉਣ ਲੱਗ ਪਾ, ਉਵੇਂ ਤੂੰ ਰੋਟੀ ਲਾ ਲਏਂਗੀ ਸਹੀ ਤਰੀਕੇ ਦੇ ਨਾਲ। ਤੇ ਪਹਿਲਾਂ ਪਹਿਲਾਂ ਤਾਂ ਤੰਦੂਰ ਦਾ ਮੈਨੂੰ ਸੇਕ ਵੀ ਬਹੁਤ ਪੈ ਰਿਹਾ ਸੀਗਾ ਤੇ ਮੈਂ ਇੱਕ ਰੋਟੀ ਮਸਾਂ ਹੀ ਲਾਈ ਉੱਪਰ ਜੇ ਕਰਕੇ। ਤੇ ਹੁਣ ਆਪਾਂ ਬਣਾਵਾਂਗੇ ਦੂਸਰੇ ਤਰੀਕੇ ਦੇ ਨਾਲ, ਇਸ ਤਰ੍ਹਾਂ ਦੇ ਨਾਲ ਆਪਾਂ ਪੇੜੇ ਦੇ ਵਿੱਚ ਪਿਆਜ਼ ਆ ਜਿਹੜੇ ਭਰ ਲਵਾਂਗੇ। ਤੇ ਇਸ ਤਰ੍ਹਾਂ ਦੇ ਨਾਲ ਰੋਟੀ ਜਿਹੜੀ ਬਹੁਤ ਹੀ ਸੌਖੀ ਬਣੀ ਸੀ। ਆਹ ਦੇਖੋ, ਰੋਟੀ ਤਾਂ ਆਪਣੀ ਰੜ ਗਈ ਹੈ ਤੇ ਬਹੁਤ ਹੀ ਵਧੀਆ ਵੈਸੇ ਬਣੀ ਹੈ, ਇਹ ਵੀ ਰੋਟੀ ਬਹੁਤ ਸੋਹਣੀ ਬਣੀ ਸੀ। ਤੇ ਹੁਣ ਆਪਾਂ ਇਸ ਤਰ੍ਹਾਂ ਦੇ ਨਾਲ ਰੋਟੀਆਂ ਸਾਰੀਆਂ ਹੀ ਬਣਾਵਾਂਗੇ ਪੇੜੇ ਦੇ ਵਿੱਚ ਪਿਆਜ਼ ਭਰ ਕੇ। ਬਹੁਤ ਹੀ ਜ਼ਿਆਦਾ ਟੇਸਟੀ ਬਣੀਆਂ ਸੀਗੀਆਂ ਤੇ ਮੈਂ ਕਦੇ ਇਸ ਤਰ੍ਹਾਂ ਤੰਦੂਰ ਦੇ ਵਿੱਚ ਪਿਆਜ਼ ਵਾਲੀ ਰੋਟੀ ਨਹੀਂ ਸੀ ਖਾਧੀ ਗੀ ਲਾ ਕੇ। ਉਸ ਤਰ੍ਹਾਂ ਤਾਂ ਮੈਂ ਬਣਾਉਂਦੀ ਰਹਿੰਦੀ ਹਾਂ, ਜਿਵੇਂ ਤਵੇ 'ਤੇ ਆਪਾਂ ਪੇੜੇ ਦੇ ਵਿੱਚ ਪਿਆਜ਼ ਪਾ ਕੇ ਤਾਂ ਬਹੁਤ ਵਾਰੀ ਬਣਾਈਆਂ ਵਾ, ਪਰ ਆਹ ਵਾਲੀ ਰੋਟੀ ਬਹੁਤ ਜ਼ਿਆਦਾ ਟੇਸਟੀ ਲੱਗੀ ਸੀ। ਤੇ ਇੱਕ ਰੋਟੀ ਆਪਾਂ ਵਿੱਚ ਲਗਾ ਦਿੱਤੀ ਏ ਤੇ ਹੁਣ ਨਾਲ ਦੀ ਨਾਲ ਆਪਾਂ ਦੂਸਰੀਆਂ ਰੋਟੀਆਂ ਵੀ ਥੱਪ ਲਵਾਂਗੇ। ਸਾਰੇ ਇਸ ਤਰੀਕੇ ਦੇ ਨਾਲ ਹੀ ਤੁਸੀਂ ਭਰ ਲੈਣੇ ਨੇ ਪਿਆਜ਼, ਜਿੱਦਾਂ ਆਪਾਂ ਆਲੂ ਵਾਲੇ ਪਰੌਂਠੇ ਤਿਆਰ ਕਰਦੇ ਹੁੰਦੇ ਆ। ਤੇ ਪਹਿਲਾਂ ਹੁਣ ਆਪਾਂ ਇਹ ਵਾਲੀਆਂ ਰੋਟੀਆਂ ਬਣਾ ਕੇ ਟਰਾਈ ਕਰ ਰਹੇ ਹਾਂ, ਫਿਰ ਆਪਾਂ ਹੌਲੀ ਹੌਲੀ ਨਾਨ ਵੀ ਬਣਾ ਕੇ ਦੇਖਾਂਗੇ, ਕਿਉਂਕਿ ਮੈਨੂੰ ਇਹ ਆਉਂਦੀਆਂ ਨਹੀਂ ਸੀ, ਪਰ ਜਿਵੇਂ ਜਿਵੇਂ ਆਪਾਂ ਇਸ ਦੀ ਪ੍ਰੈਕਟਿਸ ਕਰਦੇ ਜਾਵਾਂਗੇ ਤਾਂ ਆਪਾਂ ਰੋਟੀ ਵਧੀਆ ਬਣਾਉਣੀ ਸਿੱਖ ਜਾਂਦੇ ਹੁੰਦੇ ਹਾਂ। ਉਹ ਪਹਿਲੇ ਦਿਨ ਮੈਂ ਲਾਈਆਂ ਸੀ, ਉਸ ਦੇ ਨਾਲੋਂ ਮੈਨੂੰ ਅੱਜ ਰੋਟੀ ਲਾਉਣੀ ਜ਼ਿਆਦਾ ਸੌਖੀ ਲੱਗੀ। ਪਹਿਲੇ ਦਿਨ ਤਾਂ ਮੈਨੂੰ ਥੋੜ੍ਹਾ ਜਿਹਾ ਔਖਾ ਲੱਗ ਰਿਹਾ ਸੀ। ਅੱਜ ਵੀ ਵੈਸੇ ਮੈਂ ਪਹਿਲੀ ਪਹਿਲੀ ਜਦੋਂ ਰੋਟੀ ਲਾਈ ਸੀ ਤਾਂ ਮੇਰੀ ਪਹਿਲੀ ਰੋਟੀ ਡਿੱਗ ਗਈ ਸੀ, ਬਾਅਦ ਵਿੱਚ ਹੌਲੀ ਹੌਲੀ ਹਿਸਾਬ ਜਿਹਾ ਆਇਆ ਸੀਗਾ ਅਤੇ ਹੁਣ ਰੋਟੀ ਵਧੀਆ ਲੱਗ ਰਹੀ ਸੀਗੀ।
ਤੇ ਬਹੁਤ ਵਧੀਆ ਲੱਗਦਾ ਜਦੋਂ ਆਪਾਂ ਕੋਈ ਨਵੇਂ ਨਵੇਂ ਕੰਮ ਨੂੰ ਟਰਾਈ ਕਰਦੇ ਹਾਂ, ਤੇ ਇੱਕ ਦੋ ਵਾਰ ਤਾਂ ਉਹ ਕੰਮ ਆਪਣੇ ਤੋਂ ਖਰਾਬ ਹੋ ਜਾਂਦਾ ਵਾ, ਤੇ ਪਰ ਜਦੋਂ ਆਪਾਂ ਨੂੰ ਉਹ ਵਾਲਾ ਕੰਮ ਕਰਨਾ ਆ ਜਾਂਦਾ ਤੇ ਜਿਹੜੀ ਆਪਣੇ ਮਨ ਦੇ ਵਿੱਚ ਹੀ ਆਪਾਂ ਨੂੰ ਖੁਸ਼ੀ ਹੁੰਦੀ ਹੈ, ਬਹੁਤ ਵਧੀਆ ਹੁੰਦੀ ਏ ਤੇ ਬਹੁਤ ਵਧੀਆ ਫੀਲ ਹੁੰਦਾ ਵਾ। ਹਾਂਜੀ, ਦੇਖੋ ਹੁਣ ਮੈਨੂੰ ਰੋਟੀ ਥੱਪਣੀ ਵੀ ਆ ਗਈ ਸੀਗੀ, ਨਹੀਂ ਮੈਂ ਥੱਪ ਕੇ ਰੋਟੀ ਘੱਟ ਹੀ ਲਾਉਂਦੀ ਹੁੰਦੀ ਸੀਗੀ, ਟਾਈਮ ਪਾਸ ਜਿਹਾ ਕਰ ਲਈਦਾ ਸੀਗਾ, ਤੇ ਪਰ ਹੁਣ ਮੈਨੂੰ ਲੱਗਦਾ ਵੀ ਮੈਂ ਇਸ ਚੀਜ਼ ਦੇ ਵਿੱਚ ਪਰਫੈਕਟ ਹੋ ਜਾਊਂਗੀ। ਹਾਂਜੀ, ਬਸ ਇਸ ਤਰ੍ਹਾਂ ਦੇ ਨਾਲ ਹੀ ਆਪਾਂ ਕਾਫੀ ਸਾਰੀਆਂ ਰੋਟੀਆਂ ਬਣਾ ਲਈਆਂ ਸੀਗੀਆਂ ਤੇ ਮਾਰਨਿੰਗ ਦਾ ਟਾਈਮ ਸੀਗਾ ਤੇ ਆਪਾਂ ਪਿਆਜ਼ ਵਾਲੀਆਂ ਤੰਦੂਰੀ ਰੋਟੀਆਂ ਦਹੀਂ ਦੇ ਨਾਲ ਖਾਧੀਆਂ ਸੀ, ਬਹੁਤ ਹੀ ਜ਼ਿਆਦਾ ਟੇਸਟੀ ਲੱਗੀਆਂ ਸੀ। ਮੈਨੂੰ ਉਮੀਦ ਏ ਤੁਹਾਨੂੰ ਵੀ ਮੇਰੀ ਅੱਜ ਦੀ ਵੀਡੀਓ ਚੰਗੀ ਲੱਗੀ ਹੋਊਗੀ। ਅਗਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ। ਤੇ ਮੇਰੇ ਨਾਲ ਤੰਦੂਰ ਤੇ ਰੋਟੀ ਬਣਾਉਣ ਵਿੱਚ ਮੇਰੀ ਹੈਲਪ ਮੇਰੇ ਹਸਬੈਂਡ ਕਰਦੇ ਹੁੰਦੇ ਨੇ, ਕਿਉਂਕਿ ਇਹ ਤੰਦੂਰ ਤੇ ਰੋਟੀ ਲਾਉਣੀ ਇੱਕ ਜਣੇ ਦਾ ਕੰਮ ਨਹੀਂ ਗਾ, ਦੋ ਜਣੇ ਤਾਂ ਚਾਹੀਦੇ ਨੇ, ਤੇ ਉਹ ਮੇਰੀ ਹੈਲਪ ਕਰਾਉਂਦੇ ਨੇ। ਮੈਂ ਲਾਉਂਦੀ ਜ਼ਰੂਰ ਆ, ਪਰ ਲਾਉਂਦੇ ਉਹ ਨੇ ਇਸ ਦੇ ਵਿੱਚੋਂ ਰੋਟੀਆਂ। ਬਸ ਇਸ ਤਰ੍ਹਾਂ ਦੇ ਨਾਲ ਅਸੀਂ ਰਲ ਮਿਲ ਕੇ ਕੰਮ ਕਰ ਲੈਂਦੇ ਹੁੰਦੇ ਹਾਂ। ਤੇ ਆਪਾਂ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੀਂ ਹੋਰ ਰੈਸਪੀ ਦੇ ਨਾਲ, ਜਾਂ ਕੋਈ ਹੋਰ ਆਪਾਂ ਨਵਾਂ ਪੰਗਾ ਲਾਵਾਂਗੇ, ਕਿਸੇ ਹੋਰ ਤਰ੍ਹਾਂ ਦੇ ਨਾਲ ਆਪਾਂ ਕੋਈ ਨਵਾਂ ਕੰਮ ਵਿੱਢਣ ਦੀ ਕੋਸ਼ਿਸ਼ ਕਰਾਂਗੇ। ਤੇ ਦੇਖੋ ਜੀ, ਇੱਕ ਹੋਰ ਆਪਾਂ ਰੋਟੀ ਇਸ ਦੇ ਵਿੱਚ ਲਾਤੀ ਏ। ਸੋ ਤੁਸੀਂ ਵੀਡੀਓ ਨੂੰ ਦੇਖਦੇ ਹੋਏ ਇੱਥੋਂ ਤੱਕ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਖੋ ਜੀ, ਆਪਾਂ ਕਾਫੀ ਸਾਰੀ ਰੋਟੀਆਂ ਬਣਾ ਲਈਆਂ ਨੇ ਤੇ ਡੱਬਾ ਆਪਣਾ ਭਰ ਗਿਆ ਵਾ, ਤੇ ਹੁਣ ਆਪਾਂ ਗਰਮਾ ਗਰਮ ਰੋਟੀਆਂ ਖਾਵਾਂਗੇ। ਤੁਸੀਂ ਵੀ ਇਸ ਤਰ੍ਹਾਂ ਦੇ ਨਾਲ ਆਪਣੇ ਘਰ ਵਿੱਚ ਇਹ ਵਾਲੀਆਂ ਰੋਟੀਆਂ ਬਣਾਉਣਾ ਤੇ ਮੈਨੂੰ ਤੁਸੀਂ ਆਪਣਾ ਤਜਰਬਾ ਜ਼ਰੂਰ ਕਮੈਂਟ ਬਾਕਸ ਵਿੱਚ ਦੱਸਣਾ ਵੀ ਤੁਹਾਡਾ ਇਹ ਵਾਲਾ ਤਜਰਬਾ ਕਿੱਦਾਂ ਦਾ ਰਿਹਾ। ਮਿਲਾਂਗੇ ਆਪਾਂ ਦੁਬਾਰਾ ਫਿਰ ਕਿਸੇ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ।